ਜਿਹੜੀ ਫੌਜੀਆਂ ਦੀ ਗੱਲ ਕੀਤੀ ਹੈ ਨਾ ਜੀ, ਭੈਰਵ ਬਟਾਲੀਅਨ ਦੀ ਗੱਲ ਕੀਤੀ ਗਈ ਆ, ਚਲੋ ਠੀਕ ਹੈ, ਭੈਰਵ ਬਟਾਲੀਅਨ ਤੁਸੀਂ ਕਰਤੀ ਹੈ, ਲੇਕਿਨ ਇਸ ਤੋਂ ਪਹਿਲਾਂ ਦੋ ਬਟਾਲੀਅਨ ਇਸੇ ਪੈਟਰਨ ਤੇ ਪਹਿਲਾਂ ਵੀ ਤਿਆਰ ਕੀਤੀਆਂ ਗਈਆਂ। ਇਹਦੇ ਵਿੱਚ ਨਿਰੋਲ ਸਿੱਖ ਭਾਈਚਾਰੇ ਸਿੱਖ ਨੌਜਵਾਨ ਕੀਤੇ ਗਏ ਨੇ ਵੀ ਇੱਕ ਲੋਕਾਂ ਦੇ ਵਿੱਚ ਜਿਹੜੀ ਆਕਰਸ਼ਤਾ ਪੈਦਾ ਕਰਨ ਵਾਸਤੇ, ਲੋਕਾਂ ਦੇ ਵਿੱਚ ਰੁਝਾਨ ਪੈਦਾ ਕਰਨ ਵਾਸਤੇ, ਕਿਉਂਕਿ ਪੰਜਾਬੀਆਂ ਦਾ ਰੁਝਾਨ ਜਿਹੜਾ ਵਾ ਅੱਗੇ ਵਾਲਾ ਭਰਤੀ ਦਾ ਨਹੀਂ ਰਿਹਾ, ਨਹੀਂ ਤੇ ਅੱਗੇ ਹੁੰਦਾ ਸੀ ਹਰ ਘਰ ਦੇ ਵਿੱਚੋਂ, ਹਰ ਪਿੰਡ ਤੋਂ 2, 4, 5 ਫੌਜੀ ਹੁੰਦੇ ਸੀ, ਹੁਣ ਉਹ ਚੀਜ਼ ਨਹੀਂ ਰਹੀ। ਕਿਉਂ ਡਰੇਨ ਬਰਨ ਹੋ ਗਿਆ ਸਾਡਾ। ਜਿਹੜੇ ਬੰਦੇ ਪੜ੍ਹਨ ਵਾਲੇ ਸੀ ਬੱਚੇ, ਉਹ ਵਿਦੇਸ਼ਾਂ 'ਚ ਲੱਗੇ ਮਜ਼ਦੂਰੀ ਕਰਨ ਵਾਸਤੇ। ਹੁਣ ਠੱਲ ਥੋੜ੍ਹੀ ਜਿਹੀ ਪਈ ਹੈ ਵਿਦੇਸ਼ਾਂ ਦੇ ਵਿੱਚ, ਜਿਹੜੀ ਉਹ ਸੁੰਗੜਦਾ ਜਾ ਰਿਹਾ ਸਾਡਾ ਜਿਹੜਾ ਮਾਮਲਾ ਸੀਗਾ ਵਿਦੇਸ਼ਾਂ ਵਾਲਾ, ਉਹਦੇ ਨਾਲ ਸਾਡੇ ਜਿਹੜੀਆਂ ਯੂਨੀਵਰਸਿਟੀਆਂ ਦੇ ਵਿੱਚ ਤੇ ਕਾਲਜਾਂ ਦੇ ਵਿੱਚ ਵੀ ਰੌਣਕਾਂ ਸ਼ੁਰੂ ਹੋ ਗਈਆਂ ਤੇ ਉਮੀਦ ਆ ਵੀ ਇਹਦੇ ਵਿੱਚ ਹੁਣ ਇਹ ਥੋੜ੍ਹਾ ਜਿਹਾ ਵਧੇਗਾ। ਮੈਂ ਇੱਕ ਅਫਸਰ ਨੂੰ ਕਿਹਾ ਵੀ ਸਾਨੂੰ ਕਹਿੰਦੇ ਜੀ ਪੰਜਾਬ 'ਚ 25,000 ਮੁੰਡਾ ਭਰਤੀ ਕਰ ਲਓ, ਕਿ ਹਾਲਤ ਇੰਨੀ ਮਾੜੀ ਹੈ, ਨਸ਼ਿਆਂ ਦੇ ਇੰਨਾ ਜ਼ਿਆਦਾ ਪ੍ਰਕੋਪ ਜਾਰੀ, ਸਾਨੂੰ 5,000 ਬੰਦਾ ਨਹੀਂ ਮਿਲ ਰਿਹਾ ਸੀ, ਦੱਸੋ ਕੀ ਕਰੀਏ ਅਸੀਂ। ਇਹ ਭਰਤੀ ਨਹੀਂ ਕਰਦੇ ਤੇ ਸਾਡੇ ਬੱਚੇ ਜਾ ਕੇ ਯੂਕਰੇਨ ਤੇ ਰਸ਼ੀਆ ਲੜਾਈ ਲੜ ਰਹੇ, ਉੱਥੇ ਜਾ ਕੇ ਭਰਤੀ ਹੋ ਰਹੇ ਨੇ। ਇਸ ਕਰਕੇ ਪੰਜਾਬ ਦੀ ਮੈਂ ਇਹ ਗੱਲ ਕਹਿ ਦਿਆਂ ਕਿ ਮੈਂ ਕਈ ਵਾਰੀ ਅੱਗੇ ਵੀ ਕਿਹਾ, ਜੇ ਪੰਜਾਬ ਬਰਬਾਦ ਹੋ ਗਿਆ ਤੇ ਦੇਸ਼ ਬਰਬਾਦ ਹੋ ਜਾਊ। ਪਹਿਲੇ ਨੰਬਰ ਤੇ ਪੰਜਾਬ ਆ, ਜਿਹੜੀ ਇਹਨਾਂ ਦੀ ਆਪਣੀ ਗੁਜਰਾਤ ਸਟੇਟ ਆ, ਉੱਥੇ ਤੇ ਮੇਰੇ ਖਿਆਲ ਆਜ਼ਾਦੀ ਤੋਂ 30-35 ਸਾਲ ਬਾਅਦ ਵੀ ਬਟਾਲੀਅਨ ਨਹੀਂ ਬਣ ਸਕਦੀ ਗੁਜਰਾਤੀਆਂ ਦੀ। ਉਹ ਲੜ ਨਹੀਂ ਸਕਦੇ, ਉਹ ਭਿੜ ਨਹੀਂ ਸਕਦੇ ਉਹ। ਇਹ ਖਾਲਸੇ ਨੂੰ ਜਿਹੜਾ ਵਾ ਉਹ ਬਕਾਇਦਾ ਤੌਰ ਤੇ ਇਹਨਾਂ ਦੇ ਹਿੱਸੇ ਆਈ ਵੀ ਲੜ ਨਹੀਂ ਸਕਦੇ, ਇੱਕ ਤੇ ਰਾਜ ਦੂਜੇ ਦੇ ਭੁਗਦੇ ਸਹੀ ਆਪ ਕਰਨਾ ਕਰਨ ਬਾਅਦ ਦੀ ਗੱਲ। ਇਸ ਕਰਕੇ ਭੈਰਵ ਜਿਹੜੀ ਬਟਾਲੀਅਨ ਬਣਾਈ ਗਈ ਆ, ਉਹਦੀ ਝਾਕੀ ਤੁਹਾਨੂੰ ਐਤਕੀ 26 ਜਨਵਰੀ ਤੇ ਦਿਖਾਈ ਦੇਵੇਗੀ। ਤੇ ਦੋ ਇਹੋ ਜਿਹੀਆਂ ਬਟਾਲੀਅਨ ਹੋਰ ਵੀ ਤਿਆਰ ਕੀਤੀਆਂ ਗਈਆਂ ਨੇ, ਜਿਹੜੀਆਂ ਬਟਾਲੀਅਨ ਜਿਹੜੀਆਂ ਨੇ ਉਹ ਵੀ ਇਸੇ ਪੈਟਰਨ ਤੇ ਕੰਮ ਕਰ ਰਹੀਆਂ ਨੇ। ਉਹਨਾਂ ਨੂੰ ਇਹੋ ਜਿਹੇ ਨਾਂ ਦਿੱਤੇ ਵੀ ਨਾਂ ਯਾਦ ਨਹੀਂ ਹੁੰਦਾ, ਦੋ ਉਹ ਤਿਆਰ ਕੀਤੀਆਂ ਗਈਆਂ ਨੇ। ਤੇ ਚੰਗੀ ਗੱਲ ਆ, ਨੌਜਵਾਨਾਂ ਦੇ ਵਿੱਚ ਦੇਸ਼ ਪ੍ਰਤੀ ਜਿਹੜੀ ਆ ਆਂਹਦੇ ਹੁੰਦੇ ਆ ਵੀ ਕੁਰਬਾਨੀ ਦੀ ਭਾਵਨਾ ਪੈਦਾ ਹੋਣੀ ਚਾਹੀਦੀ ਹੈ, ਉਹਨਾਂ ਦੇ ਵਿੱਚ ਜਿਹੜੀ ਦੇਸ਼ ਪ੍ਰਤੀ ਸੇਵਾ ਦੀ ਭਾਵਨਾ ਪੈਦਾ ਹੋਣੀ ਚਾਹੀਦੀ ਹੈ। ਲੇਕਿਨ ਅਗਨੀਵੀਰ ਜਿਹੜੇ ਪੈਦਾ ਕਰਕੇ ਲੋਕਾਂ 'ਚ ਬੜੀ ਨਿਰਾਸ਼ਾ ਪੈਦਾ ਹੋਈ। 4 ਸਾਲ ਪੂਰੇ ਹੋ ਜਾਣੇ ਆ, 4 ਸਾਲ ਬਾਅਦ ਉਹ ਘਰ ਆ ਜੂਗੇ, ਨਾ ਫੌਜੀ ਤੇ ਨਾ ਉਹ ਆਪਣੇ ਕੀ ਕਹਿੰਦੇ ਹੁੰਦੇ ਵੀ ਨਾ ਉਹਨੂੰ ਰੁਜ਼ਗਾਰ ਮਿਲਿਆ ਤੇ ਨਾ ਉਹ ਬੇਰੁਜ਼ਗਾਰ, ਕੁਛ ਵੀ ਨਾ ਰਿਹਾ ਉਹਦੇ ਕੋਲ। ਉਹਦੇ ਤੇ ਸਰਕਾਰ ਨੂੰ ਮੁੜ ਵਿਚਾਰ ਕਰਨਾ ਚਾਹੀਦਾ। ਸਾਡੇ ਬਹੁਤ ਸਾਰੇ ਜਿਹੜੇ ਅਫਸਰਾਂ ਦੇ ਪਦ, ਬਹੁਤ ਸਾਰੀ ਆਰਮੀ ਦੇ ਵਿੱਚ ਸਾਡੀ ਜਿਹੜੀ ਗਿਣਤੀ ਘਟ ਚੁੱਕੀ ਆ, ਜਿਹਨੂੰ ਪੂਰਾ ਕਰਨਾ ਬਹੁਤ ਜ਼ਰੂਰੀ ਹੈ। ਜਿਹੜੇ ਅੱਜ ਹਾਲਾਤ ਤੇ ਦੁਨੀਆ ਦੇ, ਜੇ ਸਾਡੀਆਂ ਸਰਹੱਦਾਂ ਸੁਰੱਖਿਅਤ ਰਹਿਣਗੀਆਂ ਤਾਂ ਦੇਸ਼ ਸੁਰੱਖਿਅਤ ਰਹੂ, ਜੇ ਸਾਡੀਆਂ ਸਰਹੱਦਾਂ ਤੇ ਢਿੱਲ ਮੱਠ ਰਹੀ ਤੇ ਫਿਰ ਸਾਡੇ ਲਈ ਮੁਸ਼ਕਲ ਹੋ ਜਾਊਗੀ।